ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਬਲੌਗ ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋ। ਬਹੁਤ ਮੀਂਹ ਆਇਆ ਆ, ਪਤਾ ਨਹੀਂ ਹਨੇਰੀ ਕਿੰਨੀ ਕੁ ਆਈ ਆ। ਹੁਣ ਦੇਖਦੇ ਆ, ਵੈਦਰ ਹੀ ਬਹੁਤ ਉੱਦਾਂ ਤਾਂ ਸੋਹਣਾ ਹੋਇਆ ਪਿਆ ਹੈ, ਹਜੇ ਵੀ ਹਲਕਾ ਹਲਕਾ ਮੀਂਹ ਪੈਂਦਾ। ਬਹੁਤ ਸੋਹਣਾ ਹੋ ਗਿਆ, ਮੀਂਹ ਕਾਫੀ ਆਇਆ, ਵੈਦਰ ਸੋਹਣਾ ਹੋ ਗਿਆ। ਮਾਰਨਿੰਗ ਵਾਕ ਕਰਦੀ ਸੀਗੀ। ਕਿੰਨਾ ਸੋਹਣਾ ਵੈਦਰ ਹੈ ਅੱਜ, ਠੰਡੀ ਠੰਡੀ ਹਵਾ ਚੱਲਦੀ ਪਈ। ਜੀ, ਆਪਣੀ ਹਲਵਾ ਕੱਦੂ ਦੀ ਸਬਜ਼ੀ ਬਣ ਕੇ ਫਿਨਿਸ਼ ਵੀ ਹੋ ਗਈ ਆ। ਹੁਣ ਕੱਢ ਕੇ ਆਪਾਂ ਬਾਕੀ ਰੱਖ ਲੈਨੇ ਰਾਤ ਲਈ। ਬੱਚਿਆਂ ਨੇ ਖਾਣਾ ਖਾ ਲਿਆ ਆ, ਭਾਂਡੇ ਵਗੈਰਾ ਧੋਣੇ ਆ। ਅੱਜ ਬਾਹਰ ਤਾਂ ਵੈਦਰ ਹੀ ਬਹੁਤ ਸੋਹਣਾ ਆ, ਇੰਨੀ ਸੋਹਣੀ ਠੰਡੀ ਹਵਾ ਚੱਲਦੀ ਆ। ਦੇਖੋ, ਕੱਪੜੇ ਵੀ ਸਾਰੇ ਉੱਡਦੇ ਪਏ ਆ। ਬਹੁਤ ਸੋਹਣਾ ਵੈਦਰ ਆ, ਕਿੰਨੀ ਠੰਡੀ ਹਵਾ ਚੱਲਦੀ ਆ। ਸਾਰੇ ਬੱਚੇ ਵੀ ਬਾਹਰ ਖੇਡਦੇ ਆ। ਮਨੀਤ ਉਹ ਬੈਠੀ ਰੋਟੀ ਖਾਂਦੀ ਆ। ਬੱਚੇ ਪਲੇਇੰਗ। ਝਾੜੂ ਲਗਾ ਲਿਆ ਆ ਮੈਂ, ਹੁਣ ਆਪਾਂ ਕਰਦੇ ਆ ਕਲੀਨਿੰਗ, ਮੌਪ ਵਗੈਰਾ ਕਰਦੇ ਆ ਤੇ ਨਾਲੇ ਆਪਾਂ ਕਰਦੇ ਆ ਥੋੜ੍ਹੀ ਡਸਟਿੰਗ। ਵੈਸੇ ਤਾਂ ਮੈਂ ਬੈੱਡ ਸ਼ੀਟ ਵਗੈਰਾ ਝਾੜ ਕੇ ਐਨ ਵਧੀਆ ਵਿਛਾਤੀਆਂ ਹੋਈਆਂ। ਥੋੜ੍ਹੀ ਡਸਟਿੰਗ ਵਗੈਰਾ, ਕੱਪੜਾ ਕੁੱਪੜਾ ਮਾਰਨ ਵਾਲਾ ਆ, ਉਹ ਮਾਰਦੇ ਆ ਤੇ ਕਰਦੇ ਆ ਕਲੀਨਿੰਗ। ਅੱਜ ਹੋ ਰਹੀਆਂ ਘਰ 'ਚ ਸਫਾਈਆਂ। ਦਰੀ ਧੋਣ ਵਾਲੀ ਸੀਗੀ ਜਿੱਥੇ ਰੋਜ਼ ਬੈਠਦੇ ਆ ਮੈਟ ਇਹ। ਮਨੀਤ ਸਬਜ਼ੀ ਸੁਬਜ਼ੀ ਡੋਲ੍ਹ ਦਿੰਦੀ ਆ ਕਰਕੇ ਹਨਾ, ਹੁਣ ਉਹ ਵਾਸ਼ ਕਰਦੇ ਆ। ਨਾਲੇ ਤਾਂ ਦੋਨੋਂ ਜਣੇ ਖੇਲ ਰਹੇ, ਨਾਲੇ ਮੇਰੀ ਹੈਲਪ ਹੋ ਰਹੀ ਆ। Very nice.
ਹੁਣ ਮੰਮਾ ਤੇ ਮਨੀਤ ਸਫਾਈ ਕਰ ਰਹੇ ਆ ਦੂਸਰੇ ਪਾਸੇ ਦੀ। ਸਾਬਣ ਲਾਤਾ ਆ, ਹੁਣ ਕਰੂੰਗੇ ਇਹਦੇ ਉੱਪਰ ਪਾਣੀ ਮਾਰੂੰਗੇ। ਫਿਰ ਇੱਕ ਵਾਰ ਫਿਰ ਤੋਂ ਇਹੀ ਲੇਅਰ ਰਿਪੀਟ ਕਰੂੰਗੇ, ਇਹੀ ਚੀਜ਼, ਫਿਰ ਜਾ ਕੇ ਇਹ ਕੰਪਲੀਟ ਹੋਊਗੀ।
ਹਾਂਜੀ, ਦਰੀ ਆਪਣੀ ਹੋ ਗਈ ਕਲੀਨ, ਬਹੁਤ ਹੀ ਜ਼ਿਆਦਾ ਸੋਹਣੀ ਸਾਫ਼ ਹੋ ਗਈ। ਇਹਨਾਂ ਨੇ ਚੰਗਾ ਸਾਬਣ ਲਾ ਲਾ, ਪਹਿਲਾਂ ਮੈਂ ਵੀ ਕਰਤੀ, ਮੁੜ ਕੇ ਇਹਨਾਂ ਨੇ ਕਰਤੀ ਆ। ਨਾਲੇ ਤੇ ਇਹਨਾਂ ਦਾ ਗੇਮ ਖੇਲ ਹੋ ਗਈ ਅੱਜ ਛੁੱਟੀ ਦੀ, ਨਾਲੇ ਮੇਰਾ ਕੰਮ ਹੋ ਗਿਆ। ਹੁਣ ਆਪਾਂ ਵਿਹੜਾ ਕਲੀਨ ਕਰਦੇ ਹਾਂ। ਚਲੋ, ਕਰੋ, ਕਰੋ, ਕਰੋ। ਚਲੋ, ਜੰਪ ਜੰਪ ਕਰ ਲਓ, ਨਾਲੇ ਦਰੀ ਸਾਰੀ ਤੋਂ ਪਾਣੀ ਨਿਚੋੜ ਹੋ ਜਾਵੇ ਵਿੱਚੋਂ। ਦੇਖੋ ਸਾਡਾ ਜੁਗਾੜ, ਪਾਈਪ ਆਪਣੇ ਆਪ ਹੀ ਖੜ੍ਹ ਗਿਆ ਬੂਟੇ 'ਚ, ਗਮਲੇ 'ਚ ਫਸ ਕੇ।
ਹਾਂਜੀ, ਆਪਾਂ ਸਾਰਾ ਵਿਹੜਾ ਵਗੈਰਾ ਵੀ ਧੋ ਲਿਆ ਆ। ਟੈਂਕੀ ਭਰ ਗਈ ਸੀ, ਪਾਣੀ ਬਹੁਤ ਓਵਰਫਲੋ ਹੋਣ ਲੱਗ ਪਿਆ ਸੀਗਾ। ਮਨੀਤ ਨੇ ਹਜੇ ਨਹਾਉਣਾ ਆ, ਸਮਰਾਟ ਨੇ ਨਹਾ ਲਿਆ। ਸੋਹਣੀ ਹਵਾ ਚੱਲਦੀ ਪਈ ਆ। ਅੱਜ ਮੇਰੇ ਸਾਰੇ ਵਾਈਟ ਕੱਪੜੇ ਧੋ ਹੋ ਗਏ ਆ। ਮੈਂ ਜਿੱਦਾਂ ਨਾ ਵਾਈਟ ਕੱਪੜੇ ਸਾਰੇ ਅਲੱਗ ਹੀ ਧੋਂਦੀ ਹੁੰਦੀ ਆ, ਟਾਵਲ ਔਰ ਵਾਈਟ ਕੱਪੜੇ ਅਲੱਗ, ਬਾਕੀ ਕੱਪੜੇ ਅਲੱਗ ਤੋਂ। ਦਰੀ ਵੀ ਸਾਡੀ ਸਾਫ਼, ਕਾਫੀ ਸਾਫ਼ ਹੋ ਗਈ ਆ। ਬੱਚਿਆਂ ਨੇ ਖੇਲਦੇ ਖੇਲਦਿਆਂ ਨੇ ਸੋਹਣੀ ਧੋਤੀ। ਹੁਣ ਸਮਰਾਟ ਕਹਿੰਦਾ ਆ ਮੈਂ ਪੀਣਾ ਆ ਮਿਲਕ ਸ਼ੇਕ, ਉਹਦੇ ਲਈ ਬਣਾਇਆ ਆ ਮੈਂ ਹੁਣ ਬਨਾਨਾ ਸ਼ੇਕ। ਇੱਕ ਗਲਾਸ ਮੈਂ ਲੈ ਲੈਣਾ, ਇੱਕ ਉਹਨੂੰ ਦੇ ਦੇਣਾ। ਹੁਣ ਅਸੀਂ ਪੀਂਦੇ ਆ ਬਨਾਨਾ ਸ਼ੇਕ। ਇਹਦੇ ਉੱਪਰ ਕਰਦੇ ਹਾਂ ਆਪਾਂ ਚਾਟ ਮਸਾਲਾ ਸਪ੍ਰਿੰਕਲ। ਥੋੜ੍ਹੇ ਗਰਮ ਆ। ਹਾਂਜੀ, ਅਸੀਂ ਹੁਣ ਇੰਜੋਏ ਕਰਨ ਲੱਗੇ ਆਪਣੇ ਬ੍ਰੈਡ ਪਕੌੜੇ। ਬਾਅਦ ਚ ਬਣਾਉਣੇ ਆ ਚਾਹ। ਕਿੱਦਾਂ ਦੇ ਲੱਗੇ? ਬਹੁਤ ਟੇਸਟੀ। ਬਿਲਕੁਲ ਸਿੰਪਲ ਬਣਾਏ ਮੈਂ। ਭਾਜੀ ਆਉਂਦਾ ਆ ਫਿਰ। ਕਿੱਦਾਂ ਦੇ ਲੱਗੇ ਪਕੌੜੇ?
ਬਹੁਤ ਟੇਸਟੀ, ਸੁਪਰ ਡੂਪਰ।
ਬਿਲਕੁਲ ਸਿੰਪਲ ਬਣਾਏ ਮੈਂ, ਕੋਈ ਕੜੀ ਪੱਤਾ ਵਿੱਚ, ਕੋਈ ਹਰੀ ਮਿਰਚ, ਕੁਛ ਨਹੀਂ ਪਾਇਆ ਤੁਹਾਡੇ ਕਰਕੇ, ਨਹੀਂ ਤਾਂ ਮੈਨੂੰ ਕੜੀ ਪੱਤੇ ਵਾਲੇ ਜ਼ਿਆਦਾ ਪਸੰਦ ਆ।
ਆਇਆ ਹੋਮਮੇਡ ਸੌਸ ਮੈਂ ਆਪ ਬਣਾਈ ਆ, ਇਮਲੀ ਵਾਲੀ ਚਟਨੀ। ਇਹਦੇ ਨਾਲ ਜ਼ਿਆਦਾ ਵਧੀਆ ਲੱਗਦੇ ਆ। ਹੈਲੋ, ਬੱਚਿਆ ਨੇ ਅੱਜ ਕੁਛ ਨਹੀਂ ਖਾਧਾ ਹੈਗਾ, ਹੁਣ ਰੋਟੀ ਵਗੈਰਾ ਕੁਛ ਵੀ ਨਹੀਂ, ਬਸ ਕਹਿੰਦੇ ਸਿੰਪਲ ਦੁੱਧ ਪੀਣਾ ਆ ਬੋਰਨਵੀਟਾ ਵਾਲਾ। ਹੁਣ ਉਹ ਬਣਾ ਕੇ ਦੇਣ ਲੱਗੀ ਆ। ਤੇ ਇਹਦੇ ਨਾਲ ਹੀ ਆਪਾਂ ਅੱਜ ਦਾ ਬਲੌਗ ਐਂਡ ਕਰਦੇ ਹਾਂ। ਹੋਪ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਜ਼ਰੂਰ ਕਰਿਓ please. Have a nice day. Thank you. Bye bye.